ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਦੋ ਇੰਪੋਰਟੈਂਟ ਟੌਪਿਕ ਡਿਸਕਸ ਕਰਨੇ ਆ। ਇੱਕ ਪੀਆਰ ਦਾ ਉਹ ਪਾਥਵੇ ਜਿਸ ਨੂੰ ਲੈ ਕੇ ਕਨਫਿਊਜ਼ਨ ਤੁਹਾਡੇ ਅੰਦਰ ਹੈਗੀ ਹੈ, ਜਿਸ ਨੂੰ R E D I pilot ਕਿਹਾ ਜਾ ਰਿਹਾ ਹੈ ਤੇ ਇਹ ਕਿਹਾ ਜਾ ਰਿਹਾ ਹੁਣ ਕਿ R C I C programme, ਜਿਹੜਾ Rural Community Immigration Class Program ਹੈ, ਕੀ ਹੁਣ R E D I programme ਆਉਣ ਤੋਂ ਬਾਅਦ ਉਹ ਪ੍ਰੋਗਰਾਮ ਲਾਂਚ ਨਹੀਂ ਹੋਵੇਗਾ ਜਾਂ ਉਹ ਨੋਟੀਫਾਈ ਨਹੀਂ ਹੋਵੇਗਾ? ਇਹ ਕਨਫਿਊਜ਼ਨ ਹੈ। ਦੂਜੀ ਆਪਾਂ ਟਾਈ ਬ੍ਰੇਕਿੰਗ ਰੂਲ ਦੀ ਗੱਲ ਕਰਨੀ ਹੈ। ਐਕਸਪ੍ਰੈਸ ਐਂਟਰੀ ਦੇ ਵਿੱਚ ਇਹ ਰੂਲ ਕਿੱਦਾਂ ਕੰਮ ਕਰਦਾ ਹੈ ਤੇ ਇਸ ਦੇ ਵਿੱਚ ਸਭ ਤੋਂ ਵੱਡੀ ਕਨਫਿਊਜ਼ਨ ਉਦੋਂ ਹੁੰਦੀ ਹੈ ਜਦੋਂ ਜਿਹੜਾ ਕੱਟ ਆਫ ਗਿਆ ਹੋਵੇ ਸੀਆਰਸੀ ਸਕੋਰ ਦਾ, ਉਹਦੇ ਵਿੱਚ ਤੁਹਾਡਾ ਇਨਵੀਟੇਸ਼ਨ ਨਾ ਆਵੇ, ਤਾਂ ਕਈ ਵਾਰੀ ਟੈਨਸ਼ਨ ਹੁੰਦੀ ਹੈ ਕਿ ਯਾਰ, ਜੋ ਕੱਟ ਆਫ ਸਕੋਰ ਗਿਆ ਹੈ ਉਹਦਾ ਸਕੋਰ ਅਸੀਂ ਮੀਟ ਕਰਦੇ ਆ, ਪਰ ਸਾਨੂੰ ਇਨਵੀਟੇਸ਼ਨ ਟੂ ਅਪਲਾਈ ਕਿਉਂ ਨਹੀਂ ਆਇਆ? ਸੋ ਇਹਨਾਂ ਦੋਵਾਂ ਟੌਪਿਕਸ ਤੇ ਅੱਜ ਦੀ ਵੀਡੀਓ ਹੋਣ ਵਾਲੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਮੈਂ ਇੱਕ ਪ੍ਰੋਗਰਾਮ ਦੇ ਉੱਤੇ, ਜਿਹਨੂੰ R E D I programme ਕਹਿੰਦੇ ਆ, ਇਸ ਪ੍ਰੋਗਰਾਮ ਦੇ ਉੱਤੇ ਬੀਤੇ ਕੱਲ ਇੱਕ ਵੀਡੀਓ ਰਿਕਾਰਡ ਕੀਤੀ ਸੀ, ਯਾਨੀ ਕਿ Regional Economic Development Through Immigration Pilot। ਇਹ ਜਿਹੜਾ ਨਵਾਂ ਪ੍ਰੋਗਰਾਮ ਲਾਂਚ ਕੀਤਾ ਗਿਆ ਹੈ, ਇਸ ਦੇ ਵਿੱਚ ਕੁਝ ਸਿਟੀਜ਼ ਨੇ ਰੂਰਲ ਖੇਤਰ ਦੀਆਂ। ਹੁਣ ਉਹਨਾਂ ਸਿਟੀਜ਼ ਨੂੰ ਜਦੋਂ ਮੈਂ ਡਿਸਕਸ ਕੀਤਾ ਤੁਹਾਡੇ ਨਾਲ ਪਿਛਲੇ ਵੀਡੀਓ ਦੇ ਵਿੱਚ, ਬੀਤੇ ਕੱਲ ਹੀ ਇਹ ਵੀਡੀਓ ਸੀਗੀ, ਉਸ ਤੋਂ ਬਾਅਦ ਕਈ ਕਾਲਸ ਆਈਆਂ ਕਿ ਸਰ, ਇਸੇ ਤਰ੍ਹਾਂ ਦਾ ਇੱਕ ਪ੍ਰੋਗਰਾਮ ਜਿਹੜਾ ਹੈ ਉਹ R N I P programme ਚੱਲਦਾ ਸੀਗਾ, Rural and Northern Immigration Pilot Program ਚੱਲਦਾ ਸੀਗਾ, ਜੋ ਬੰਦ ਹੋ ਗਿਆ ਤੇ ਕਿਹਾ ਜਾ ਰਿਹਾ ਸੀ ਕਿ ਉਹਦੀ ਜਗ੍ਹਾ ਦੇ ਉੱਤੇ R C I C programme, ਯਾਨੀ ਕਿ Rural Community Immigration Class Program ਜਿਹੜਾ ਉਹ ਅਨਾਉਂਸ ਕੀਤਾ ਜਾਵੇਗਾ। ਉਹਦੀ ਅਨਾਉਂਸਮੈਂਟ ਤਾਂ ਹੋ ਗਈ, ਪਰ ਉਹ ਪ੍ਰੋਗਰਾਮ ਹੁਣ ਤੱਕ ਇੰਪਲੀਮੈਂਟ ਨਹੀਂ ਹੋਇਆ। ਕੀ ਹੁਣ ਉਹ ਪ੍ਰੋਗਰਾਮ ਇੰਪਲੀਮੈਂਟ ਹੋਵੇਗਾ ਜਾਂ ਨਹੀਂ ਹੋਵੇਗਾ? ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦਿੰਦਾ ਕਿ ਜਿਹੜਾ ਇਹ programme R E D I programme ਹੈ, ਇਹਦੇ ਵਿੱਚ ਸਿਰਫ ਚਾਰ ਸਿਟੀਜ਼ ਦਾ ਜ਼ਿਕਰ ਕੀਤਾ ਗਿਆ ਹੈ ਤੇ ਜਿਹੜਾ R C I C programme ਹੈ, ਉਹਦੇ ਵਿੱਚ ਓਨਟਾਰੀਓ ਦੀਆਂ ਗਿਆਰਾਂ ਕਮਿਊਨਿਟੀਜ਼ ਦਾ ਜ਼ਿਕਰ ਹੈ। ਗਿਆਰਾਂ ਕਮਿਊਨਿਟੀ ਜਿਹੜੀਆਂ ਆਰ ਐਨ I P ਦੇ ਵਿੱਚ ਸੀਗੀਆਂ, ਜਿਸ ਦੇ ਵਿੱਚ ਟਿਮਿਨ ਸੀਗੀ, ਉਸ ਤੋਂ ਬਾਅਦ ਵਰਨਨ ਸੀਗਾ, ਥੰਡਰ ਬੇ ਸੀਗਾ, ਨਾਰਥ ਬੇ ਸੀਗਾ। ਉਹ ਕੁੱਲ ਗਿਆਰਾਂ ਕਮਿਊਨਿਟੀ ਸੀਗੀਆਂ, ਗਿਆਰਾਂ ਸਿਟੀਜ਼ ਸੀਗੀਆਂ। ਇਹ ਸਿਰਫ ਚਾਰ ਸਿਟੀਜ਼ ਨੇ ਤੇ ਇਹ ਜਿਹੜੀਆਂ ਚਾਰ ਸਿਟੀਜ਼ ਨੇ, ਇਹ ਉਹਨਾਂ ਵਿੱਚੋਂ ਇੱਕ ਵੀ ਸਿਟੀ ਨਹੀਂ ਹੈਗੀ। ਸੋ ਜਿਹੜਾ R C I C programme ਨਵਾਂ ਅਨਾਉਂਸ ਹੋਇਆ, ਹਾਲੇ ਤੱਕ ਉਹ ਇੰਪਲੀਮੈਂਟ ਨਹੀਂ ਹੋਇਆ। ਉਹ ਪ੍ਰੋਗਰਾਮ ਵੱਖਰਾ ਹੈ ਤੇ ਇਹ ਪ੍ਰੋਗਰਾਮ ਵੱਖਰਾ ਹੈ। ਇਹਨਾਂ ਦੋਵਾਂ ਨੂੰ ਆਪਸ ਦੇ ਵਿੱਚ ਜੋੜ ਕੇ ਨਾ ਦੇਖੋ। ਜਿਹੜਾ R C I C programme ਹੋਵੇਗਾ, ਇਹ R N I P programme ਦੀ ਤਰਜ਼ ਤੇ ਹੋਵੇਗਾ। ਹਰ ਇੱਕ ਸਿਟੀ ਦੀ ਆਪਣਾ ਵੱਖਰੇ ਢੰਗ ਦੇ ਨਾਲ ਉਹ ਕਮਿਊਨਿਟੀ ਦੀ ਰਿਕਮੈਂਡੇਸ਼ਨ ਹੋਵੇਗੀ।
ਫਾਈਲਿੰਗ ਦਾ ਢੰਗ ਤਰੀਕਾ ਵੱਖਰਾ ਹੋਵੇਗਾ। ਪਰ ਜਿਹੜਾ R E D I programme ਆਇਆ ਹੈ, ਇਹ ਪ੍ਰੋਗਰਾਮ ਜਿਹੜਾ ਹੈ ਉਹ ਜਿਹੜੀ ਓਨਟਾਰੀਓ ਦਾ ਨੋਮਨੀ ਪ੍ਰੋਗਰਾਮ ਚੱਲਦਾ ਹੈ, ਉਸ ਓਨਟਾਰੀਓ ਦੇ ਨੋਮਨੀ ਪ੍ਰੋਗਰਾਮ, ਜਿਹਨੂੰ ਓਨਟਾਰੀਓ Immigration ਨੋਮਨੀ ਪ੍ਰੋਗਰਾਮ ਕਹਿੰਦੇ ਆ, ਉਸ ਪ੍ਰੋਗਰਾਮ ਦੇ ਅੰਡਰ ਇਹ ਫਾਈਲ ਲੱਗੇਗੀ ਤੇ ਉਹ ਇੱਕ ਵੱਖਰਾ ਕਹਿ ਸਕਦੇ ਆ ਕਿ ਪਾਥਵੇ ਹੈ ਪੀਆਰ ਦਾ। ਸੋ ਉਹਦੇ ਨਾਲ ਇਹਨੂੰ ਰਿਲੇਟ ਨਾ ਕਰੋ। ਉਹ ਪ੍ਰੋਗਰਾਮ ਜਿਹੜਾ ਉਹ ਅਨਾਉਂਸ ਹੋ ਚੁੱਕਾ ਹੈ ਤੇ ਜਦੋਂ ਅਨਾਉਂਸ ਹੋ ਚੁੱਕਾ ਤੇ ਬਹੁਤ ਜਲਦੀ ਇੰਪਲੀਮੈਂਟ ਹੋ ਜਾਵੇਗਾ। ਹਾਲਾਂਕਿ ਇੰਪਲੀਮੈਂਟੇਸ਼ਨ ਡੇਟ ਜਿਹੜੀ ਉਹ ਹਾਲੇ ਤੱਕ ਕਲੀਅਰ ਨਹੀਂ ਹੈਗੀ, ਪਰ ਉਹਨੂੰ ਇੱਕ ਦੂਜੇ ਦੇ ਨਾਲ ਮਿਕਸ ਅਪ ਨਾ ਕਰੋ, ਕਿਉਂਕਿ ਕਈ ਕਾਲਸ ਆਈਆਂ ਸੀ ਟਿਮਿੰਸ ਨੂੰ ਲੈ ਕੇ, ਬਹੁਤ ਸਾਰੀਆਂ ਕਾਲਸ ਜਿਹੜੀਆਂ ਨੇ ਉਹ ਵਰਨਨ ਨੂੰ ਲੈ ਕੇ ਆਈਆਂ ਸੀਗੀਆਂ, ਬਹੁਤ ਸਾਰੀਆਂ ਕਾਲਸ, ਕਿਉਂਕਿ ਕੱਲ ਜਦੋਂ ਇਸ ਇਹਦੇ ਉੱਤੇ ਵੀਡੀਓ ਬਣਾਈ ਤੇ ਉਸ ਤੋਂ ਬਾਅਦ ਸੇਮ ਟੌਪਿਕ ਤੇ ਲਗਭਗ ਕਈ ਕਾਲਸ ਆਈਆਂ ਤੇ ਮੈਨੂੰ ਲੱਗਾ ਕਿ ਤੁਹਾਡੇ ਨਾਲ ਇਹ ਕਲੀਅਰਿਟੀ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਜੇਕਰ ਤੁਸੀਂ R C I C programme ਬਾਰੇ ਜ਼ਿਆਦਾ ਜਾਣਨਾ ਚਾਹੁੰਦੇ ਹੋ, ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਹੈ, ਆਈ ਬਟਨ ਤੇ ਵੀ ਲਿੰਕ ਹੈ, ਤੁਸੀਂ ਜਾ ਕੇ ਮੇਰਾ ਪਿਛਲਾ ਵੀਡੀਓ ਚੈੱਕ ਆਊਟ ਕਰ ਸਕਦੇ ਜੋ ਜਿਹੜਾ ਮੈਂ R C I C ਤੇ ਬਣਾਇਆ। ਉਹਦੇ ਵਿੱਚ ਮੈਂ ਫੁੱਲ information ਦਿੱਤੀ ਹੈ, ਕੱਲਾ ਕੱਲਾ ਤੁਹਾਡਾ ਐਲੀਜੀਬਿਲਿਟੀ ਕ੍ਰਾਈਟੇਰੀਆ ਜਿਹੜਾ ਉਹ ਐਕਸਪਲੇਨ ਕੀਤਾ ਹੈ ਤੇ ਉਹ ਪ੍ਰੋਗਰਾਮ ਕਦੋਂ ਅਨਾਉਂਸ ਹੋਵੇਗਾ ਉਸ ਬਾਰੇ ਵੀ ਜਿਹੜੀ ਕਹਿ ਸਕਦੇ ਪ੍ਰਿਡਿਕਟ ਹੀ ਆਪਾਂ ਕਰ ਸਕਦੇ, ਇੱਕ ਕਿਆਸ ਹੀ ਲਗਾ ਸਕਦੇ, ਪਰ ਹਾਲੇ ਉਹ ਇੰਪਲੀਮੈਂਟ ਨਹੀਂ ਕੀਤਾ ਗਿਆ। ਚਲੋ ਜੀ, ਇਹ ਤੇ ਸੀਗੀ ਗੱਲ R C I C program, R N I P program ਤੇ R E D I program, ਜਿਸ ਨੂੰ ਲੈ ਕੇ ਤੁਹਾਨੂੰ ਸਾਰਿਆਂ ਨੂੰ ਕਨਫਿਊਜ਼ਨ ਸੀ। ਮੈਨੂੰ ਲੱਗਦਾ ਕਿ ਕਨਫਿਊਜ਼ਨ ਦੂਰ ਹੋਈ ਹੋਵੇਗੀ। ਹੁਣ ਆਪਾਂ ਆ ਜਾਂਦੇ ਹਾਂ ਟਾਈ ਬ੍ਰੇਕਿੰਗ ਰੂਲ। ਇਹ ਦਰਅਸਲ ਕਈਆਂ ਨੇ ਸੁਣਿਆ ਹੋਵੇਗਾ ਵਰਡ ਤੇ ਕਈਆਂ ਵਾਸਤੇ ਇਹ ਬਿਲਕੁਲ ਨਵਾਂ ਤੇ ਤਾਜ਼ਾ ਵਰਡ ਹੋਵੇਗਾ। ਹੁਣ ਇਹਨੂੰ ਥੋੜਾ ਜਿਹਾ ਮੈਂ ਐਕਸਪਲੇਨ ਕਰ ਦੇਣਾ। ਦਰਅਸਲ ਐਕਸਪ੍ਰੈਸ ਐਂਟਰੀ ਦੇ ਵਿੱਚ ਹੁੰਦਾ ਕੀ ਹੈ ਕਿ ਜਿਵੇਂ ਮੰਨ ਲਿਆ, ਇਹਨੂੰ ਮੈਂ ਥੋੜਾ ਸਹੀ ਢੰਗ ਨਾਲ ਤੁਹਾਨੂੰ ਸਮਝਾਉਣਾ ਹੈ। ਜਿਵੇਂ ਮੰਨ ਲਿਆ ਕਿਸੇ ਇੱਕ ਬੰਦੇ ਦਾ ਸੀਆਰਸੀ ਸਕੋਰ ਜਿਹੜਾ ਉਹ ਪੰਜ ਸੌ ਬਿਆਲੀ ਹੈ, ਦੂਜੇ ਦਾ ਵੀ ਪੰਜ ਸੌ ਬਿਆਲੀ ਹੈ, ਪਰ ਐਕਸਪ੍ਰੈਸ ਐਂਟਰੀ ਦਾ ਡਰਾਅ ਗਿਆ ਉਹ ਪੰਜ ਸੌ ਬਿਆਲੀ ਤੇ ਗਿਆ, ਪਰ ਇੱਕ ਨੂੰ ਇਨਵੀਟੇਸ਼ਨ ਆ ਗਿਆ ਪੰਜ ਸੌ ਬਿਆਲੀ ਵਾਲੇ ਨੂੰ, ਦੂਜੇ ਨੂੰ ਇਨਵੀਟੇਸ਼ਨ ਟੂ ਅਪਲਾਈ ਨਹੀਂ ਆਇਆ, ਨਹੀਂ ਆਈਟੀਏ ਨਹੀਂ ਆਇਆ। ਹੁਣ ਜਿਹਨੂੰ ਆਈਟੀਏ ਆ ਗਿਆ ਉਹ ਤੇ ਚਲੋ ਸਮਝਦਾ ਕਿ ਭਈ ਇਹ ਕਟ ਆਫ ਗਿਆ ਤੇ ਆਈਟੀਏ ਆ ਗਿਆ, ਪਰ ਜਿਹਨੂੰ ਨਹੀਂ ਆਇਆ ਉਹ ਕਨਫਿਊਜ਼ ਹੋ ਜਾਂਦਾ ਤੇ ਉਸ ਜਗ੍ਹਾ ਦੇ ਉੱਤੇ ਫਿਰ ਉਹ ਇੱਧਰ ਉੱਧਰ ਰਿਸਰਚ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਵਾਸਤੇ ਇਹ ਰੂਲ ਕੰਮ ਕਰਦਾ ਹੈ, ਧਿਆਨ ਰੱਖਿਓ। ਹੁਣ ਇਹ ਰੂਲ ਕੰਮ ਕਿਵੇਂ ਕਰਦਾ ਹੈ? ਦਰਅਸਲ ਇਹ ਰੂਲ ਇਸ ਕਰ, ਜਿਵੇਂ ਮੰਨ ਲਿਆ ਕਿ ਆਪਾਂ ਜਿਹੜਾ invitation to apply I T A ਭੇਜੇ ਗਏ, ਇਨਵੀਟੇਸ਼ਨ ਭੇਜੇ ਗਏ ਆ, ਉਹ ਤਿੰਨ ਹਜ਼ਾਰ ਐਪਲੀਕੈਂਟ ਨੂੰ ਭੇਜੇ ਗਏ ਆ। ਹੁਣ ਮੰਨ ਲਿਆ ਤਿੰਨ ਹਜ਼ਾਰ ਐਪਲੀਕੈਂਟ ਦਾ ਜਿਹੜਾ ਤਿੰਨ ਹਜ਼ਾਰਵਾਂ ਐਪਲੀਕੈਂਟ ਹੋਵੇਗਾ, ਉਹਦਾ ਜਿਹੜਾ ਸੀਆਰ ਸਕੋਰ, ਮੰਨ ਲਿਆ ਉਹਦਾ ਸੀਆਰ ਸਕੋਰ ਜਿਹੜਾ ਉਹ ਪੰਜ ਸੌ ਬਿਆਲੀ ਹੈ। ਹੁਣ ਹੋ ਸਕਦਾ ਹੈ ਕਿ ਉੱਥੇ ਸੌ ਬੰਦੇ ਦਾ ਪੰਜ ਸੌ ਬਿਆਲੀ ਹੋਵੇ। ਹੁਣ ਇਹਨੂੰ ਆਪਾਂ ਦੋ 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 ਕੈਂਡੀਡੇਟ ਦੇ ਹਿਸਾਬ ਨਾਲ ਐਕਸਪਲੇਨ ਕਰਦੇ ਹਾਂ। ਮੰਨ ਲਿਆ A candidate ਦਾ ਪੰਜ ਸੌ ਬਿਆਲੀ ਤੇ B candidate ਦਾ ਪੰਜ ਸੌ ਬਿਆਲੀ ਹੈ। A candidate ਨੇ ਇੱਕ ਜਨਵਰੀ ਨੂੰ ਫਾਈਲ ਲਗਾਈ ਸੀਗੀ, ਪੂਲ ਦੇ ਵਿੱਚ ਪਾਈ ਸੀਗੀ। B candidate ਨੇ ਦਸ ਜਨਵਰੀ ਨੂੰ ਫਾਈਲ ਪੂਲ ਦੇ ਵਿੱਚ ਪਾਈ ਸੀ। ਹੁਣ ਜੇਕਰ ਤਿੰਨ ਹਜ਼ਾਰ ਬੰਦੇ ਦਾ ਇਨਵੀਟੇਸ਼ਨ ਆਉਣਾ, ਯਾਨੀ ਤਿੰਨ ਹਜ਼ਾਰ ਐਪਲੀਕੈਂਟ ਨੂੰ ਇਨਵੀਟੇਸ਼ਨ ਭੇਜਣਾ ਹੈ, ਤਾਂ ਸਭ ਤੋਂ ਪਹਿਲਾਂ ਡੇਟ ਵਾਈਜ਼ ਕੈਟਾਗਰਾਈਜ਼ ਕੀਤਾ ਜਾਵੇਗਾ। ਜਿਹਨੇ ਇੱਕ ਜਨਵਰੀ ਨੂੰ ਫਾਈਲ ਲਗਾਈ ਸੀਗੀ ਉਹਦਾ ਨੰਬਰ ਆ ਜਾਵੇਗਾ। ਜੇਕਰ ਤਿੰਨ ਹਜ਼ਾਰ ਦੇ ਵਿੱਚ ਦੂਜੇ ਦਾ ਨੰਬਰ ਪੰਜ ਸੌ ਬਿਆਲੀ ਦਾ ਨਹੀਂ ਆਉਂਦਾ ਤੇ ਉਹ ਦਸ ਜਨਵਰੀ ਵਾਲੇ ਦਾ ਨਹੀਂ ਆਵੇਗਾ। ਯਾਨੀ ਕਿ ਜਿਹੜੇ ਟੌਪ ਦੇ ਉਹਦੇ ਵਿੱਚ ਜਿਹੜੇ ਲਾਸਟ ਦੇ ਲੇਟੈਸਟ ਡੇਟ ਦੇ ਸਭ ਤੋਂ ਹਾਈਐਸਟ ਸੀਆਰਐਸ ਸਕੋਰ ਵਾਲੇ, ਸਭ ਤੋਂ ਲੋਐਸਟ ਸੀਆਰਐਸ ਸਕੋਰ ਵਾਲੇ ਹੋਣਗੇ, ਉਹਨਾਂ ਨੂੰ ਤਿੰਨ ਹਜ਼ਾਰ ਲੋਕਾਂ ਨੂੰ ਪਿਕ ਕੀਤਾ ਜਾਵੇਗਾ। ਤੇ ਜੇ ਤਿੰਨ ਹਜ਼ਾਰ ਇੱਕ ਆ ਉਹ ਦੂਜਾ ਸ਼ਖਸ ਜਿਹਦਾ ਪੰਜ ਸੌ ਬਿਆਲੀ ਸੀਆਰ ਸਕੋਰ ਗਿਆ, ਤੇ ਉਹ ਉਸ ਕਟ ਆਫ ਦੇ ਵਿੱਚ ਨਹੀਂ ਆਵੇਗਾ। ਸੋ ਇੱਥੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ ਕਿਊ 'ਚ ਲੱਗੇ ਹੋ। ਨੈਕਸਟ ਡਰਾਅ ਜਿਹੜਾ ਆਵੇਗਾ, ਜੇਕਰ ਤੁਸੀਂ ਉੱਥੇ ਮੀਟ ਕਰਦੇ ਹੋ ਤਾਂ ਤੁਹਾਨੂੰ ਇਨਵੀਟੇਸ਼ਨ ਆ ਜਾਏਗਾ, ਪਰ ਇਸ ਡਰਾਅ ਦੇ ਵਿੱਚ ਤੁਹਾਨੂੰ ਇਨਵੀਟੇਸ਼ਨ ਨਹੀਂ ਆਇਆ ਤਾਂ ਬਹੁਤਾ ਕਨਫਿਊਜ਼ ਹੋਣ ਦੀ ਜਾਂ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ ਕਿ ਭਈ ਸੀਆਰ ਸਕੋਰ ਤੇ ਉਨਾ ਗਿਆ ਜਿੰਨਾ ਚਾਹੀਦਾ ਸੀਗਾ, ਪਰ ਸਾਡਾ ਇਨਵੀਟੇਸ਼ਨ ਕਿਉਂ ਨਹੀਂ ਆਇਆ। ਸੋ ਇਹ ਜਿਹੜਾ ਟਾਈ ਬ੍ਰੇਕਿੰਗ ਰੂਲ ਹੈ, ਇਹ ਰੂਲ ਜਿਹੜਾ ਐਕਸਪ੍ਰੈਸ ਐਂਟਰੀ ਦਾ ਇਹ ਪਿਛਲੇ ਕੁਝ ਸਾਲਾਂ ਤੋਂ ਚੱਲ ਰਿਹਾ, ਤੇ ਇਹਦੇ ਨਾਲ ਜਿਹੜਾ ਹੈ ਉਹ ਇਸ ਕਹਿ ਸਕਦਾ ਕਿ ਸੀਆਰ ਸਕੋਰ ਨੂੰ ਮੈਨੇਜ ਕੀਤਾ ਜਾਂਦਾ ਹੈ ਕਿ ਕਿੰਨੇ ਲੋਕਾਂ ਨੂੰ ਇਨਵੀਟੇਸ਼ਨ ਭੇਜਣਾ ਤੇ ਕਿੰਨਿਆਂ ਨੂੰ ਉਹਦੇ ਵਿੱਚ ਇਨਵੀਟੇਸ਼ਨ ਨਹੀਂ ਭੇਜਣਾ ਸੇਮ ਸੀਆਰਐਸ ਦੇ ਉੱਤੇ। ਸੋ ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਯਾਰਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਇਹਦੇ ਵਿੱਚ ਨੀਡੀ ਹੁੰਦੇ ਨੇ ਜਿਨ੍ਹਾਂ ਨੂੰ ਇਹ information ਚਾਹੀਦੀ ਹੁੰਦੀ ਹੈ। ਧੰਨਵਾਦ।